Healthy Kitchen ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਮੈਂ ਬਣਾਉਣ ਲੱਗੀ ਸੀ ਆਲੂ ਵਾਲੇ ਲੱਛਾ ਪਰੌਂਠਾ। ਤੇ ਅੱਜ ਤੁਸੀਂ ਜਿਹੜੇ ਸਟਾਈਲ ਨਾਲ ਮੈਂ ਲੱਛਾ ਪਰੌਂਠਾ ਬਣਾ ਰਹੀ ਹਾਂ ਆਲੂ ਵਾਲਾ, ਇੱਕ ਵਾਰੀ ਤੁਸੀਂ ਬਣਾਓਗੇ ਤੇ ਬਾਰ-ਬਾਰ ਤੁਹਾਡਾ ਦਿਲ ਕਰੇਗਾ। ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਬਣਦਾ ਹੈ। ਆਲੂ ਨੂੰ ਮੈਂ ਦੇਖੋ ਕੱਦੂਕਸ ਕਰ ਲਿਆ, ਕਿਉਂਕਿ ਜਦੋਂ ਅਸੀਂ ਹੱਥ ਦੇ ਨਾਲ ਮੈਸ਼ ਕਰਨੇ ਆ, ਮੋਟੇ-ਮੋਟੇ ਰਹਿ ਹੀ ਜਾਂਦੇ ਨੇ। ਮੈਂ ਕੱਦੂਕਸ ਨਾਲ ਮੈਸ਼ ਕਰ ਲਿਆ, ਬਹੁਤ ਬਰੀਕ ਹੋ ਗਏ ਨੇ ਬਿਲਕੁਲ ਆਲੂ। ਇਹ ਦੇਖੋ ਜੀ, ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਹਰੀ ਮਿਰਚ ਤੇ ਪਿਆਜ਼। ਉੱਧਰ ਅਸੀਂ ਆਟਾ ਜਿਹੜਾ ਗੁੰਨ੍ਹ ਕੇ ਰੱਖ ਦਿੱਤਾ ਤੇ ਇਹਨੂੰ 15 ਮਿੰਟ ਵਾਸਤੇ ਅਸੀਂ ਇਹ ਰੱਖਾਂਗੇ ਅਜੇ, ਤਾਂ ਕਿ ਆਟਾ ਵੀ ਠਹਿਰ ਜਾਵੇ। ਇਹਦੇ ਨਾਲ ਲੱਛਾ ਪਰੌਂਠਾ ਬਹੁਤ ਹੀ ਵਧੀਆ ਬਣਦਾ ਹੈ। ਜੇ ਤੁਸੀਂ ਉਸੇ ਵੇਲੇ ਬਣਾਓਗੇ ਨਾ ਤੇ ਰੋਟੀ ਫਟਣ ਲੱਗ ਜਾਏਗੀ ਤੇ ਸਾਡਾ ਪਰੌਂਠਾ ਜਿਹੜਾ ਉਹ ਵਧੀਆ ਨਹੀਂ ਬਣੇਗਾ। ਹੁਣ ਅਸੀਂ ਸਭ ਤੋਂ ਪਹਿਲੇ ਪਾਵਾਂਗੇ ਇਹਦੇ ਵਿੱਚ ਜਵੈਣ। ਲੋੜ ਦੇ ਮੁਤਾਬਿਕ ਤੁਸੀਂ ਜਵੈਣ ਪਾਣੀ ਹੈ। ਜਵੈਣ ਦੇ ਨਾਲ ਜਿਹੜਾ ਹੈ ਹੈਲਦੀ ਹੋ ਜਾਂਦਾ ਖਾਣਾ, ਔਰ ਜਿਹੜੀ ਇਹਦੇ 'ਚ ਵਾਈ ਹੁੰਦੀ ਹੈ ਆਲੂਆਂ 'ਚ, ਉਹ ਵੀ ਖਤਮ ਹੋ ਜਾਂਦੀ ਹੈ ਤੇ ਡਾਈਜੈਸਟ ਵੀ ਬਹੁਤ ਵਧੀਆ ਹੋ ਜਾਂਦਾ। ਹੁਣ ਜੀਰਾ ਪਾਵਾਂਗੇ ਥੋੜ੍ਹਾ ਜਿਹਾ, ਟੇਸਟ ਦੇ ਮੁਤਾਬਿਕ ਤੁਸੀਂ ਜੀਰਾ ਪਾ ਦਿਓ। ਹੁਣ ਅਸੀਂ ਪਾਵਾਂਗੇ ਨਮਕ। ਨਮਕ ਵੀ ਤੁਸੀਂ ਆਪਣੇ ਟੇਸਟ ਦੇ ਮੁਤਾਬਿਕ ਪਾਣਾ। ਥੋੜ੍ਹਾ ਜਿਹਾ ਗਰਮ ਮਸਾਲਾ ਤੇ ਸੁੱਕਾ ਧਨੀਆ ਔਰ ਥੋੜ੍ਹੀ ਜਿਹੀ ਕਾਲੀ ਮਿਰਚ ਵੀ ਪਾਣੀ ਹੈ। ਹਰੀ ਮਿਰਚ ਦੇ ਨਾਲ ਥੋੜ੍ਹੀ ਜਿਹੀ ਕਾਲੀ ਮਿਰਚ ਔਰ ਚਾਟ ਮਸਾਲਾ। ਚਾਟ ਮਸਾਲਾ ਵੀ ਤੁਸੀਂ ਟੇਸਟ ਦੇ ਮੁਤਾਬਿਕ ਪਾਣਾ। ਤੇ ਹੁਣ ਸਾਰਿਆਂ ਨੂੰ ਚੀਜ਼ਾਂ ਨੂੰ ਕਰ ਲਵਾਂਗੇ ਮੈਸ਼। ਨਾਲ ਮੈਂ ਬਣਾ ਰਹੀ ਹਾਂ ਵਾਈਟ ਵਾਲਾ ਮੱਖਣ। ਤੇ ਬਹੁਤ ਹੀ ਟੇਸਟੀ ਤੇ ਹੈਲਦੀ ਬਣਨਗੇ ਪਰੌਂਠੇ। ਔਰ ਜਿਹੜੇ ਲੱਛਾ ਪਰੌਂਠਾ ਵੀ, ਉਹ ਵੀ ਆਲੂ ਵਾਲਾ, ਤੁਸੀਂ ਸਿੰਪਲ ਤੇ ਬਹੁਤ ਬਣਾਇਆ ਹੋਏਗਾ, ਪਰ ਆਲੂ ਵਾਲਾ ਤੁਸੀਂ ਜਿਹੜਾ ਅੱਜ ਲੱਛਾ ਪਰੌਂਠਾ ਤੁਸੀਂ ਦੇਖਣਾ ਕਿ ਕਿੰਨਾ ਵਧੀਆ ਬਣਦਾ ਹੈ ਔਰ ਜ਼ਰਾ ਵੀ ਟੁੱਟੇਗਾ ਨਹੀਂ। ਬਸ ਇਹ ਹੋਣਾ ਚਾਹੀਦਾ ਕਿ ਆਟਾ ਤੁਹਾਡਾ ਤਾਜ਼ਾ ਨਹੀਂ ਹੋਣਾ ਚਾਹੀਦਾ। 15-20 ਮਿੰਟ ਗੁੰਨ੍ਹ ਕੇ ਜ਼ਰੂਰ ਰੱਖੋ ਤੁਸੀਂ ਆਟੇ ਨੂੰ। ਔਰ ਜਿਹੜੇ ਆਲੂ ਨੇ ਉਹਦੇ 'ਚ ਵੀ ਲੰਮਸ ਮੋਟੇ-ਮੋਟੇ ਨਹੀਂ ਹੋਣੇ ਚਾਹੀਦੇ, ਜਿਵੇਂ ਇਹ ਸੀਗਾ। ਇਹ ਦੇਖੋ, ਇਸ ਤਰ੍ਹਾਂ ਬਿਲਕੁਲ ਮੁਲਾਇਮ ਕਰ ਲੈਣੇ ਨੇ ਆਲੂਆਂ ਨੂੰ, ਠੀਕ ਹੈ। ਅੱਛੀ ਤਰ੍ਹਾਂ ਪਹਿਲੇ ਮਿਕਸ ਕਰ ਲੈਣਾ, ਤਾਂ ਕਿ ਜਿਹੜਾ ਤੁਹਾਡਾ ਨਮਕ ਹੈ ਅੱਛੀ ਤਰ੍ਹਾਂ ਮਿਕਸ ਹੋ ਜਾਵੇ ਚੰਗੀ ਤਰ੍ਹਾਂ, ਕਿਉਂਕਿ ਜਿਹੜਾ ਸਾਈਡ ਤੇ ਰਹਿ ਜਾਂਦਾ ਕਈ ਵਾਰੀ ਜਗ੍ਹਾ ਜਗ੍ਹਾ ਤੇ, ਕਿਧਰੇ ਜ਼ਿਆਦਾ ਆ ਜਾਂਦਾ, ਕਿਧਰੇ ਘੱਟ ਆ ਜਾਂਦਾ। ਤੇ ਇਸ ਵਾਸਤੇ ਤੁਸੀਂ ਇਸ ਗੱਲ ਦਾ ਪੂਰਾ ਧਿਆਨ ਰੱਖਣਾ। ਤੇ ਮੱਖਣ ਜ਼ਰੂਰ ਨਿਕਾਲਣਾ ਵਾਈਟ, ਕਿਉਂਕਿ ਲੱਛੇ ਪਰੌਂਠੇ ਦੇ ਨਾਲ ਜਿਹੜਾ ਮੱਖਣ ਦਾ ਟੇਸਟ ਹੈ ਉਹ ਬਹੁਤ ਹੀ ਵਧੀਆ ਆਉਂਦਾ ਹੈ। ਜਿਹਨੂੰ ਨਹੀਂ ਅੱਛਾ ਲੱਗਦਾ, ਉਹ ਘਿਓ ਦੇ ਨਾਲ ਵੀ ਖਾ ਸਕਦੇ ਨੇ, ਦੇਸੀ ਘਿਓ ਵਾਲਾ। ਹੁਣ ਮੈਂ ਤੁਹਾਨੂੰ ਅੱਜ ਬਣਾ ਕੇ ਦਿਖਾਵਾਂਗੀ ਕਿ ਮੈਂ ਕਿਸ ਤਰ੍ਹਾਂ ਲੱਛਾ ਪਰੌਂਠਾ ਆਲੂ ਵਾਲਾ ਬਣਾਉਂਦੀ ਹਾਂ। ਔਰ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਜਦੋਂ ਉਹਨਾਂ ਨੂੰ ਸੌਫਟ ਸੌਫਟ ਮਿਲਦਾ ਤਾਂ ਬਹੁਤ ਖੁਸ਼ ਹੁੰਦੇ ਨੇ ਬੱਚੇ। ਇੱਕ ਵਾਰੀ ਮੇਰੀ ਰੈਸਪੀ ਨਾਲ ਜ਼ਰੂਰ ਬਣਾ ਕੇ ਦੇਖਣਾ। ਅੱਗੇ ਵੀ ਮੈਂ ਤੁਹਾਨੂੰ ਕਈ ਵਾਰੀ ਪਰੌਂਠੀਆਂ ਦੇ ਪਾਈ ਹੈ, ਤੁਸੀਂ ਬਹੁਤ ਪਸੰਦ ਕੀਤਾ, ਬਹੁਤ ਵਧੀਆ ਕਮੈਂਟ ਆਏ ਨੇ ਔਰ ਵਿਊ ਵੀ ਬਹੁਤ ਜ਼ਿਆਦਾ ਆਏ ਨੇ, 20-20, 25-25 ਹਜ਼ਾਰ ਵਿਊ ਆਏ ਨੇ ਔਰ ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ ਇਸ ਤਰ੍ਹਾਂ ਦੇਖ ਕੇ ਕਿ ਹੁਣ ਅਸੀਂ ਪਾਵਾਂਗੇ ਥੋੜ੍ਹੀ ਕਸੂਰੀ ਮੇਥੀ ਵਿੱਚ। ਕਸੂਰੀ ਮੇਥੀ ਦਾ ਆਪਣਾ ਹੀ ਟੇਸਟ ਹੁੰਦਾ ਹੈ, ਬਹੁਤ ਹੀ ਵਧੀਆ ਖੁਸ਼ਬੂ ਆਉਂਦੀ ਹੈ ਇਹਦੀ ਜਦੋਂ ਅਸੀਂ ਪਾਉਂਦੇ ਹਾਂ ਇਹਨੂੰ ਵਿੱਚ। ਹੁਣ ਅਸੀਂ ਸਾਰਾ ਫਿਰ ਮਿਕਸ ਕਰ ਦਾਂਗੇ।
ਕਸੂਰੀ ਮੇਥੀ ਜ਼ਰੂਰ ਬਾਅਦ ਵਿੱਚ ਪਾਣਾ, ਜਦੋਂ ਸਾਰਾ ਕੁਝ ਮਿਕਸ ਹੋ ਜਾਏ ਤੇ ਜ਼ਰੂਰ ਪਾਣਾ ਵਿੱਚ, ਠੀਕ ਹੈ ਜੀ। ਹੁਣ ਅਸੀਂ ਤੁਹਾਨੂੰ ਪਰੌਂਠਾ ਬਣਾ ਕੇ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਦੀ ਪਰੌਂਠੀ ਬਣਦੀ ਹੈ ਔਰ ਬਹੁਤ ਹੀ ਟੇਸਟੀ ਤੇ ਹੈਲਦੀ ਹੈਲਦੀ ਫੂਡ ਬੱਚਿਆਂ ਨੂੰ ਵੀ ਖਵਾਇਆ ਕਰੋ ਤੇ ਆਪ ਵੀ ਖਾਇਆ ਕਰੋ। ਥੋੜ੍ਹੀ ਜ਼ਰੂਰ ਮਿਹਨਤ ਜ਼ਰੂਰ ਕਰਨੀ ਪੈਂਦੀ ਹੈ, ਪਰ ਬਾਜ਼ਾਰ ਨੂੰ ਜ਼ਿਆਦਾ ਤੋਂ ਜ਼ਿਆਦਾ ਇਗਨੋਰ ਕਰਿਆ ਕਰੋ, ਠੀਕ ਹੈ ਜੀ। ਚਲੋ ਜੀ, ਹੁਣ ਅਸੀਂ ਪਰੌਂਠੇ ਬਣਾਉਂਦੇ ਹਾਂ, ਕਿਉਂਕਿ ਅਸੀਂ ਨਮਕ ਪਾ ਦਿੱਤਾ, ਫਿਰ ਪਾਣੀ ਛੱਡ ਜਾਂਦਾ ਨਮਕ, ਤੇ ਨਾਲ ਦੀ ਨਾਲ ਅਸੀਂ ਪਰੌਂਠੇ ਸਟਾਰਟ ਕਰਨ ਲੱਗੇ ਹਾਂ। ਹਾਂਜੀ, ਪਹਿਲੇ ਅਸੀਂ ਨਾਰਮਲ ਪੇੜਾ ਲੈਣਾ ਤੇ ਇਹਨੂੰ ਇਸ ਤਰ੍ਹਾਂ ਰਾਊਂਡ ਸ਼ੇਪ 'ਚ ਕਰ ਲੈਣਾ ਪੇੜੇ ਨੂੰ। ਉਸ ਤੋਂ ਬਾਅਦ ਅਸੀਂ ਇਹਨੂੰ ਵੇਲਾਂਗੇ, ਪੂਰਾ ਵੇਲ ਦੇਣਾ। ਪੂਰੀ ਅਸੀਂ ਰੋਟੀ ਜਿਵੇਂ ਵੇਲਦੇ ਹਾਂ ਨਾ, ਪੂਰੀ ਇਸ ਤਰ੍ਹਾਂ ਰੋਟੀ ਵੇਲਣੀ ਹੈ, ਤਾਂ ਹੀ ਸਾਡਾ ਲੱਛਾ ਪਰੌਂਠਾ ਬਹੁਤ ਵਧੀਆ ਬਣੇਗਾ। ਇਹਦੇ ਉੱਤੇ ਅਸੀਂ ਫਿਰ ਧੂੜਾ ਥੋੜ੍ਹਾ ਜਿਹਾ ਪਾ ਦਾਂਗੇ। ਤੁਸੀਂ ਇੱਕ ਆਲੂ ਦਾ ਪੇੜਾ ਲੈਣਾ ਹੈ। ਅਗਰ ਤੁਸੀਂ ਜ਼ਿਆਦਾ ਆਲੂ ਪਾਣਾ ਚਾਹੁੰਦੇ ਹੋ ਤਾਂ ਜ਼ਿਆਦਾ ਵੱਡਾ ਵੀ ਲੈ ਸਕਦੇ ਹੋ, ਪਰ ਮੈਂ ਨਾਰਮਲ ਹੀ ਲਿਆ ਤਾਂ ਕਿ ਬਹੁਤ ਹੈਵੀ ਨਾ ਬਣ ਜਾਵੇ। ਇਹਨੂੰ ਅਸੀਂ ਪੇੜੇ ਨੂੰ ਸਾਰੇ ਨੂੰ ਖਿਲਾਰ ਦੇਣਾ ਰੋਟੀ ਦੇ ਉੱਪਰ, ਠੀਕ ਹੈ ਜੀ। ਜਿਹੜੀ ਅਸੀਂ ਰੋਟੀ ਵੇਲੀ, ਉਹਦੇ ਉੱਤੇ ਅਸੀਂ ਸਾਰਾ ਖਿਲਾਰ ਦਾਂਗੇ। ਬੜੇ ਆਰਾਮ ਦੇ ਨਾਲ ਸੌਫਟਲੀ ਕਰਨਾ, ਜ਼ਿਆਦਾ ਫਿਰ ਕਰੋਗੇ ਤੇ ਥੱਲੇ ਤੁਹਾਡੀ ਪਰੌਂਠੀ ਵੀ ਟੁੱਟ ਜਾਏਗੀ, ਫੁਲਕਾ ਟੁੱਟ ਜਾਏਗਾ ਤੁਹਾਡਾ। ਅਸੀਂ ਇਸ ਤਰ੍ਹਾਂ ਸਾਰਾ ਰੈਪ ਕਰ ਦੇਣਾ ਇਹਨੂੰ। ਉਸ ਤੋਂ ਬਾਅਦ ਅਸੀਂ ਪਾਵਾਂਗੇ ਧਨੀਆ, ਹਰਾ ਧਨੀਆ। ਹਰੀ ਮਿਰਚ ਅਸੀਂ ਪਹਿਲਾਂ ਹੀ ਪਾ ਦਿੱਤੀ ਹੈ, ਹਰਾ ਧਨੀਆ ਇਹਦੇ ਉੱਤੇ ਪਾਵਾਂਗੇ। ਹੁਣ ਅਸੀਂ ਇਹਨੂੰ ਰਾਊਂਡ ਸ਼ੇਪ ਵਿੱਚ ਇਸ ਤਰ੍ਹਾਂ ਗੋਲ ਗੋਲ ਕਰਦੇ ਜਾਵਾਂਗੇ, ਠੀਕ ਹੈ ਜੀ। ਫਿਰ ਅਸੀਂ ਇੱਧਰੋਂ ਫੋਲਡ ਕਰ ਦੇਣਾ ਔਰ ਇਸ ਸਾਈਡ ਤੋਂ ਵੀ ਫੋਲਡ ਕਰ ਦੇਣਾ। ਥੋੜ੍ਹਾ ਜਿਹਾ ਧੂੜਾ ਲਗਾ ਲੈਣਾ ਤਾਂ ਕਿ ਸਾਡਾ ਮਟੀਰੀਅਲ ਵੀ ਬਾਹਰ ਨਾ ਨਿਕਲੇ ਤੇ ਸਾਡੀ ਸ਼ੇਪ ਵੀ ਠੀਕ ਰਹੇ। ਹੁਣ ਅਸੀਂ ਜਿਸ ਪਾਸੋਂ ਬੰਦ ਕੀਤਾ ਨਾ, ਉਸ ਸਾਈਡ ਤੋਂ ਉਲਟਾ ਕਰ ਦੇਣਾ ਇੱਧਰ, ਤੇ ਇੱਕ ਚਾਕੂ ਦੀ ਸਹਾਇਤਾ ਦੇ ਨਾਲ ਜਾਂ ਕਟਰ ਦੀ ਸਹਾਇਤਾ ਦੇ ਨਾਲ ਇਹਨੂੰ ਅਸੀਂ ਵਿੱਚੋਂ ਕੱਟ ਮਾਰ ਦਾਂਗੇ। ਪੂਰਾ ਕੱਟ ਨਹੀਂ ਮਾਰਨਾ, ਨੀਚੇ ਤੱਕ ਰਹਿਣ ਦੇਣਾ। ਇਹ ਦੇਖੋ ਜੀ, ਇਸ ਤਰ੍ਹਾਂ ਸ਼ੇਪ ਬਣਾ ਦੇਣੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਅਸੀਂ ਸ਼ੇਪ ਬਣਾ ਕੇ ਇਹਨੂੰ ਚਕਲੇ ਦੇ ਉੱਤੇ ਰੱਖ ਕੇ ਪੋਲਾ ਪੋਲਾ ਇਹਨੂੰ ਪ੍ਰੈਸ ਕਰ ਦੇਵਾਂਗੇ।
ਔਰ ਉੱਪਰ ਪਾ ਦਾਂਗੇ ਥੋੜਾ ਧੂੜਾ, ਕਿਉਂਕਿ ਆਲੂ ਵਾਲੀ ਸਾਈਡ ਜਿਹੜੀ ਹੈ ਹੁਣ ਉਹ ਨੰਗੀ ਹੋ ਗਈ ਹੈ ਤੇ ਅਸੀਂ ਉੱਤੇ ਧੂੜਾ ਪਾ ਕੇ ਇਹਨੂੰ ਕਵਰ ਕਰਾਂਗੇ। ਬਹੁਤ ਹੀ ਵਧੀਆ ਤੇ ਹੈਲਦੀ ਪਰੌਂਠਾ ਬਣਦਾ ਹੈ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਇਹ ਪਿੱਛੇ ਜਿਹੜਾ ਕੱਟ ਹੈ, ਇਹ ਆਪਣੇ ਆਪ ਮਿਲ ਜਾਣਾ ਤੇ ਤੁਸੀਂ ਇਹਨੂੰ ਦੇਖ ਕੇ ਘਬਰਾਣਾ ਨਹੀਂ ਵੀ ਕੱਟਿਆ ਪਿਆ ਵੇ, ਉਹਦੇ ਨਾਲ ਕੋਈ ਫਰਕ ਨਹੀਂ ਪੈਣਾ। ਜਦੋਂ ਤੁਸੀਂ ਉੱਤੇ ਚਕਲਾ ਫੇਰਨਾ ਤੇ ਇਹਨੇ ਆਪਣੇ ਆਪ ਹੀ ਚਿਪਕ ਜਾਣਾ, ਠੀਕ ਹੈ ਜੀ। ਤੇ ਚੌਰਸ ਪਰੌਂਠਾ ਤੁਹਾਡਾ ਬਹੁਤ ਸੋਹਣਾ ਬਣ ਜਾਏਗਾ। ਥੋੜਾ ਜਿਹਾ ਪ੍ਰੈਸ ਕਰਕੇ ਤੇ ਹੁਣ ਅਸੀਂ ਇਹਨੂੰ ਵੇਲਣਾ ਸ਼ੁਰੂ ਕਰਾਂਗੇ। ਆਰਾਮ ਨਾਲ ਵੇਲਣਾ, ਹੌਲੀ ਹੌਲੀ, ਹਲਕੇ ਹਲਕੇ ਹੱਥਾਂ ਦੇ ਨਾਲ। ਅਗਰ ਤੁਹਾਨੂੰ ਧੂੜੇ ਦੀ ਜ਼ਰੂਰਤ ਪੈਂਦੀ ਹੈ ਤੇ ਤੁਸੀਂ ਪਾ ਸਕਦੇ ਹੋ ਧੂੜਾ ਵੀ। ਹਲਕੇ ਹਲਕੇ ਹੱਥਾਂ ਨਾਲ ਕਰਨਾ। ਦੇਖੋ, ਤੁਹਾਡਾ ਜਿਹੜਾ ਉੱਪਰ ਧਨੀਆ ਕਿੰਨਾ ਵਧੀਆ ਲੱਗ ਰਿਹਾ। ਜਦੋਂ ਅਸੀਂ ਬਾਅਦ ਵਿੱਚ ਧਨੀਆ ਪਾਉਂਦੇ ਨਾ ਮਿਕਸ ਕਰਕੇ, ਤਾਂ ਜਦੋਂ ਮਿਕਸ ਹੋ ਜਾਂਦਾ ਸਾਰਾ, ਜਿਹੜਾ ਅਸੀਂ ਅਲੱਗ ਧਨੀਆ ਪਾਉਂਦੇ ਹਾਂ ਨਾ, ਉਹ ਅਲੱਗ ਜਿਹੀ ਪਰੌਂਠੀ ਬਣ ਜਾਂਦੀ ਹੈ, ਬਹੁਤ ਹੀ ਵਧੀਆ ਹੈਲਦੀ ਪਰੌਂਠੀ ਔਰ ਦੇਖਣ ਨੂੰ ਵੀ ਬਹੁਤ ਵਧੀਆ ਲੱਗਦੀ ਹੈ। ਜਿੱਥੇ ਤੁਹਾਨੂੰ ਲੱਗਦਾ ਹੈ ਕਿ ਉੱਥੇ ਚੌਰਸ ਨਹੀਂ ਹੋਈ, ਤੇ ਤੁਸੀਂ ਆਪਣੇ ਹੱਥ ਦੇ ਨਾਲ, ਹੱਥ ਦੀ ਹੈਲਪ ਦੇ ਨਾਲ ਤੁਸੀਂ ਇਹਨੂੰ ਸੈੱਟ ਕਰ ਲੈਣਾ। ਇਹ ਦੇਖੋ ਜੀ, ਅੱਗੇ ਕਰਨਾ ਬੇਟੇ। ਇਹ ਦੇਖੋ ਜੀ, ਕਿੰਨਾ ਵਧੀਆ ਪਰੌਂਠਾ ਬਣ ਗਿਆ। ਔਰ ਹੁਣ ਅਸੀਂ ਜਿਹੜੀ ਸਾਈਡ ਪਾਣੀ ਹੈ, ਨੀਚੇ ਵਾਲੀ ਸਾਈਡ ਪਾਣੀ ਹੈ, ਜਿਹੜਾ ਧਨੀਆ ਵਾਲੀ ਸਾਈਡ ਹੈ ਅਸੀਂ ਉੱਪਰ ਰੱਖਾਂਗੇ, ਤਾਂ ਕਿ ਸਾਡਾ ਧਨੀਆ ਸੜ ਨਾ ਜਾਵੇ ਨੀਚੇ ਤੋਂ। ਔਰ ਅੱਛੀ ਤਰ੍ਹਾਂ ਇਹਨੂੰ ਹਲਕੇ ਹਲਕੇ ਹੱਥਾਂ ਨਾਲ ਪ੍ਰੈਸ ਕਰ ਦੇਣਾ, ਜਿਹੜੇ ਕੋਰਨਰ ਥੋੜੇ ਮੋਟੇ ਵੀ ਰਹਿ ਜਾਣ, ਉਹ ਸੈੱਟ ਹੋ ਜਾਣ। ਠੀਕ ਹੈ ਜੀ। ਹੁਣ ਸਾਡਾ ਤਿਆਰ ਹੋ ਰਿਹਾ ਪਰੌਂਠਾ। ਮੈਂ 2 ਮਿੰਟ ਬਾਅਦ ਤੁਹਾਨੂੰ ਦਿਖਾਨੀ ਹਾਂ ਪਰੌਂਠੇ ਨੂੰ ਚੈੱਕ ਕਰਕੇ। ਹਾਂਜੀ, ਮੈਂ ਸਾਈਡ ਚੇਂਜ ਕਰ ਦਿੱਤੀ ਹੈ। ਦੇਖੋ ਜੀ, ਜ਼ਰਾ ਵੀ ਪਰੌਂਠਾ ਨਹੀਂ ਟੁੱਟਿਆ, ਬਹੁਤ ਹੀ ਵਧੀਆ ਬਣਦਾ ਹੈ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ। ਤੁਸੀਂ ਆਲੂ ਵਾਲੇ ਪਰੌਂਠੇ ਤਾਂ ਬਹੁਤ ਵਾਰੀ ਬਣਾਏ ਹੋਣਗੇ, ਪਰ ਇਸ ਤਰ੍ਹਾਂ ਤੁਸੀਂ ਲਹਿਰੀਆ ਪਰੌਂਠਾ ਬਣਾ ਕੇ ਦੇਖਣਾ, ਇਹਦੀਆਂ ਤਹਿਆਂ ਵੀ ਅਲੱਗ-ਅਲੱਗ ਨਜ਼ਰ ਆਉਣਗੀਆਂ ਔਰ ਸੌਫਟ ਵੀ ਬੜਾ ਬਣਦਾ ਹੈ। ਔਰ ਆਲੂ ਤੋਂ ਬਾਅਦ ਤੁਸੀਂ ਇਹ ਜਿਹੜਾ ਧਨੀਆ ਪਾਉਂਦੇ ਹੋ, ਧਨੀਏ ਦੇ ਨਾਲ ਬਹੁਤ ਹੀ ਵਧੀਆ ਬਣ ਜਾਂਦਾ ਹੈ। ਇਹ ਦੇਖੋ ਜੀ, ਧਨੀਆ ਸਾਫ਼ ਨਜ਼ਰ ਆ ਰਿਹਾ, ਹਰਾ ਹਰਾ, ਗ੍ਰੀਨ ਗ੍ਰੀਨ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਇੱਕ ਵਾਰੀ ਬਣਾਓਗੇ ਤਾਂ ਬਹੁਤ ਹੀ ਟੇਸਟੀ ਬਣਦੀ ਹੈ ਪਰੌਂਠੀ ਔਰ ਦੇਖਣ 'ਚ ਵੀ ਬਹੁਤ ਵਧੀਆ ਲੱਗਦੀ ਹੈ। ਹੁਣ ਅਸੀਂ ਲਗਾਵਾਂਗੇ ਦੇਸੀ ਘਿਓ ਉੱਪਰ। ਹਾਂਜੀ, ਤੁਸੀਂ ਮੱਖਣ ਵੀ ਲਗਾ ਸਕਦੇ ਹੋ, ਰਿਫਾਈਂਡ ਵੀ ਲਗਾ ਸਕਦੇ ਹੋ। ਜਿਹੜੇ ਦੇਸੀ ਘਿਓ ਨਹੀਂ ਖਾਂਦੇ, ਉਹ ਰਿਫਾਈਂਡ ਵੀ ਲਗਾ ਸਕਦੇ ਨੇ, ਸਰੋਂ ਦਾ ਤੇਲ ਵੀ ਲਗਾ ਸਕਦੇ ਹੋ, ਤੁਹਾਡੀ ਮਰਜ਼ੀ ਤੇ ਡਿਪੈਂਡ ਹੈ। ਇਹਦੇ ਵਿੱਚ ਕੋਈ ਉਹ ਨਹੀਂ ਹੈਗਾ, ਜੋ ਸਿਹਤ ਨੂੰ ਤੁਹਾਡੀ ਨੂੰ ਅੱਛਾ ਲੱਗਦਾ, ਤੁਸੀਂ ਉਹੀ ਪਾ ਸਕਦੇ ਹੋ। ਠੀਕ ਹੈ ਜੀ। ਹੁਣ ਅਸੀਂ ਇਹਨੂੰ ਟਰਨ ਕਰਾਂਗੇ ਪਰੌਂਠੀ ਨੂੰ ਔਰ ਬਿਲਕੁਲ ਸਿਮ ਤੇ ਕਰ ਦੇਣੀ ਗੈਸ, ਤਾਂ ਕਿ ਜਿਹੜੀ ਤੁਹਾਡੀ ਪਰੌਂਠੀ ਸੜੇ ਨਾ, ਸਗੋਂ ਵਿੱਚੋਂ ਵੀ ਪੱਕ ਜਾਵੇ ਅੱਛੀ ਤਰ੍ਹਾਂ।
ਮੈਨੂੰ ਚਿਮਨੀ ਯਾਦ ਨਹੀਂ ਸੀ ਰਹੀ, ਮੈਂ ਹੁਣੇ ਸਟਾਰਟ ਕੀਤੀ ਹੈ। ਥੋੜ੍ਹਾ ਬਹੁਤ ਧੂੰਆਂ ਜ਼ਰੂਰ ਛੱਡਦੀ ਹੈ ਪਰੌਂਠੀ, ਜਦੋਂ ਅਸੀਂ ਦੇਸੀ ਘਿਓ ਲਗਾਉਂਦੇ ਹਾਂ ਤਾਂ ਜ਼ਰੂਰ ਛੱਡਦੀ ਹੈ। ਅਜੇ ਰਿਫਾਈਂਡ ਤੇ ਡਾਲਡੇ ਨਾਲ ਘੱਟ ਹੀ ਹੁੰਦਾ। ਇਹ ਦੇਖੋ ਜੀ, ਕਿੰਨੀ ਵਧੀਆ ਬਣਦੀ ਹੈ ਪਰੌਂਠੀ। ਇਹਦੇ ਨਾਲ ਅਸੀਂ ਲਵਾਂਗੇ ਲੱਸੀ ਤੇ ਨਾਲ ਲਵਾਂਗੇ ਮੱਖਣ ਤੇ ਮਜ਼ੇ ਨਾਲ ਸਵੇਰੇ ਸਵੇਰੇ ਪਰੌਂਠੀਆਂ ਬਣਾਓ। ਛੁੱਟੀ ਵਾਲੇ ਦਿਨ, ਅਗਰ ਕੋਈ ਜੋਬ ਵਾਲੀਆਂ ਲੇਡੀਜ਼ ਨੇ, ਉਹ ਛੁੱਟੀ ਵਾਲੇ ਦਿਨ ਵੀ ਬਣਾ ਸਕਦੀਆਂ ਨੇ। ਤੇ ਬਹੁਤ ਹੀ ਟਾਈਮ ਵੀ ਨਹੀਂ ਇੰਨਾ ਲੱਗਦਾ। ਤੁਸੀਂ ਆਲੂ ਰਾਤ ਨੂੰ ਵੀ ਉਬਾਲ ਕੇ ਰੱਖ ਸਕਦੇ ਹੋ, ਇਹ ਕੋਈ ਜ਼ਰੂਰੀ ਨਹੀਂ ਕਿ ਸਵੇਰੇ ਉਬਾਲਣੇ। ਫਰਿੱਜ 'ਚ ਰੱਖ ਦਿਓ ਛਿੱਲ ਕੇ ਤੇ ਸਵੇਰੇ ਉਹਨੂੰ ਮੈਸ਼ ਕਰਕੇ ਤੇ ਤਿਆਰੀ ਕਰ ਸਕਦੇ ਹੋ। ਬਸ ਇਹ ਵੇ ਕਿ ਤੁਹਾਡੇ ਹੈਲਦੀ ਪਰੌਂਠੇ ਜ਼ਰੂਰ ਬਣਨਗੇ। ਇਹ ਦੇਖੋ ਜੀ, ਕਿੰਨਾ ਵਧੀਆ ਪਰੌਂਠਾ ਬਣਿਆ ਤੁਹਾਡਾ। ਸਾਰਾ ਧਨੀਆ ਗ੍ਰੀਨ ਗ੍ਰੀਨ ਇਸ ਤਰ੍ਹਾਂ ਹੀ ਨਜ਼ਰ ਆ ਰਿਹਾ ਸੇਮ। ਥੋੜ੍ਹੇ ਕਿਨਾਰਿਆਂ ਤੇ ਮੈਨੂੰ ਘੱਟ ਲੱਗ ਰਿਹਾ ਸੀ ਤੇ ਮੈਂ ਕਿਹਾ ਥੋੜ੍ਹਾ ਹੋਰ ਲਗਾ ਦੇਵਾਂ, ਅੱਛੀ ਤਰ੍ਹਾਂ ਰੜ ਜਾਏ, ਕਿਉਂਕਿ ਰੜਿਆ ਹੋਇਆ ਪਰੌਂਠਾ ਬਹੁਤ ਹੀ ਟੇਸਟੀ ਲੱਗਦਾ। ਮੈਂ ਤੁਹਾਨੂੰ ਠੰਡਾ ਕਰਕੇ ਤਹਿਆਂ ਦਿਖਾਉਂਦੀ ਹਾਂ ਕਿ ਕਿੰਨੀਆਂ ਵਧੀਆ ਇਹਦੀਆਂ ਤਹਿਆਂ ਨਿਕਲਦੀਆਂ ਨੇ। ਹੁਣ ਅਸੀਂ ਇਹਨੂੰ ਪਲੇਟ ਵਿੱਚ ਪਾਵਾਂਗੇ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਠੰਡਾ ਕਰਕੇ, ਠੀਕ ਹੈ ਜੀ। ਜਦੋਂ ਤੁਸੀਂ ਪਰੌਂਠੀ ਨੀਚੇ ਉਤਾਰਨੀ ਹੈ ਤੇ ਇੱਕ ਵਾਰੀ ਘਿਓ ਜਾਂ ਮੱਖਣ ਜ਼ਰੂਰ ਲਗਾਉਣਾ ਉਹਦੇ ਉੱਤੇ, ਕਿਉਂਕਿ ਜਿਹੜਾ ਤੁਸੀਂ ਉੱਪਰ ਲਗਾਇਆ ਉਹ ਤੇ ਹੈ ਹੀ ਅਲੱਗ, ਪਰ ਇਹਦੇ ਨਾਲ ਤੁਹਾਡਾ ਹੋਰ ਵੀ ਕ੍ਰਿਸਪੀ ਬਣ ਜਾਏਗੀ ਪਰੌਂਠੀ। ਉਸ ਤੋਂ ਬਾਅਦ ਤੁਸੀਂ ਦੋਨਾਂ ਹੱਥਾਂ ਦੇ ਨਾਲ ਇਸ ਤਰ੍ਹਾਂ, ਤੁਸੀਂ ਦੋਨਾਂ ਹੱਥਾਂ ਦੇ ਨਾਲ ਪਰੌਂਠੀ ਨੂੰ ਲੈਣਾ ਤੇ ਇਸ ਤਰ੍ਹਾਂ ਇਕੱਠਾ ਕਰ ਦੇਣਾ। ਤੇ ਮੈਂ ਤੁਹਾਨੂੰ ਪਲੇਟ 'ਚ ਰੱਖ ਕੇ ਦਿਖਾਉਂਦੀ ਹਾਂ ਕਿ ਕਿੰਨੀ ਵਧੀਆ ਪਰੌਂਠੀ ਬਣਦੀ ਹੈ। ਔਰ ਤੁਹਾਨੂੰ ਮੈਂ ਇੱਕ ਨਾਈਫ ਦੀ ਸਹਾਇਤਾ ਨਾਲ ਦੱਸਾਂਗੀ ਕਿ ਕਿਸ ਤਰ੍ਹਾਂ ਤੁਹਾਡੀਆਂ ਤਹਿਆਂ ਵੱਖਰੀਆਂ ਵੱਖਰੀਆਂ ਨਿਕਲਦੀਆਂ ਨੇ। ਹਾਂਜੀ, ਤੁਸੀਂ ਜਦੋਂ ਇਹਨੂੰ ਇਕੱਠਾ ਕਰਨਾ ਹੈ, ਇਹ ਦੇਖੋ ਜੀ, ਅਲੱਗ-ਅਲੱਗ ਤਹਿਆਂ ਨਜ਼ਰ ਆ ਰਹੀਆਂ ਨੇ। ਇਹ ਦੇਖੋ, ਗਰਮ ਹੈ ਪਰੌਂਠੀ, ਇਸ ਵਾਸਤੇ ਇੱਕ ਇਹ ਵਾਲੀ ਤਹਿ ਤੇ ਇੱਕ ਨੀਚੇ ਤੋਂ ਆ ਰਹੀ ਹੈ। ਦੇਖੋ ਜੀ, ਬਹੁਤ ਹੀ ਵਧੀਆ ਤੇ ਹੈਲਦੀ ਪਰੌਂਠੀਆਂ ਬਣਦੀਆਂ ਨੇ। ਤੇ ਇਹਦੇ ਨਾਲ ਤੁਸੀਂ ਮੱਖਣ ਤੇ ਨਾਲ ਤੁਸੀਂ ਲਓ ਲੱਸੀ। ਇਹ ਦੇਖੋ ਜੀ, ਕਿੰਨੀ ਵਧੀਆ ਪਰੌਂਠੀ ਲੱਗ ਰਹੀ ਹੈ। ਇੱਧਰ ਆ ਜਾ ਬੱਚੇ। ਇਹ ਦੇਖੋ ਜੀ, ਮੈਂ ਤੁਹਾਨੂੰ ਤੋੜ ਕੇ ਦਿਖਾਨੀ ਹਾਂ ਪਰੌਂਠੀ। ਇਹ ਦੇਖੋ ਜੀ, ਪਰੌਂਠੀ ਦੇਖੋ, ਨੀਚੇ ਕਰਨਾ ਬੇਟੇ। ਇਹ ਦੇਖੋ ਜੀ, ਪਰੌਂਠੀ ਦੇ ਅਲੱਗ-ਅਲੱਗ ਤੁਹਾਨੂੰ ਤਹਿਆਂ ਨਜ਼ਰ ਆਉਣਗੀਆਂ ਔਰ ਇੰਨੀ ਵਧੀਆ ਤੇ ਹੈਲਦੀ ਪਰੌਂਠੀ ਬਣਦੀ ਹੈ। ਇੱਕ ਵਾਰੀ ਜ਼ਰੂਰ ਮੇਰੀ ਰੈਸਪੀ ਨੂੰ ਟਰਾਈ ਕਰਨਾ ਤੇ ਜ਼ਰੂਰ ਬਣਾ ਕੇ ਦੇਖਣਾ ਕਿ ਕਿੰਨੀ ਟੇਸਟੀ ਬਣਦੀ ਹੈ। ਇਹ ਧਨੀਆ ਨੇ ਤੇ ਅਲੱਗ ਹੀ ਕਮਾਲ ਕਰਤਾ। ਅੱਜ ਕੱਲ੍ਹ ਮਿਲਦਾ ਤੇ ਮੁਸ਼ਕਲ ਹੈ, ਪਰ ਜੋ ਵੱਡੀਆਂ ਵੱਡੀਆਂ ਸ਼ੌਪ ਨੇ, ਉਹਨਾਂ ਤੋਂ ਆਰਾਮ ਨਾਲ ਮਿਲ ਜਾਂਦਾ ਹੈ। ਦੇਖੋ, ਮੈਂ ਨਾਲ ਲੱਸੀ ਬਣਾਈ ਹੈ, ਸਭ ਨੂੰ ਸਰਵ ਕਰਨ ਲੱਗੀ ਹਾਂ। ਨਾਲ ਮੱਖਣ ਦਿਓ ਤੇ ਮਜ਼ੇ ਨਾਲ ਖਾਓ। ਅਗਰ ਤੁਹਾਡਾ ਬਹੁਤ ਜ਼ਿਆਦਾ ਦਿਲ ਕਰ ਰਿਹਾ ਤੇ ਮੇਰੇ ਘਰ ਵੀ ਤੁਸੀਂ ਆ ਕੇ ਖਾ ਸਕਦੇ ਹੋ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।